ਜੀ ਆਜੋ, ਰੋਟੀ ਖਾ ਲਓ।
ਉਹਨਾਂ ਉਹਨਾਂ ਭਾਗਮਾਨੇ।
ਇੱਕ ਗੱਲ ਕਹਾਂ, ਨਜ਼ਰ ਨਾ ਲੱਗੇ ਮੇਰੇ ਪੁੱਤ ਦੀ, ਰੂਹ ਨਰਮੇ ਵਾਂਗ ਖਿੜ ਜਾਂਦੀ ਹੈ ਜਦੋਂ ਮੈਂ ਆਪਣੀ ਲਹਿਰਾਉਂਦੀ ਫਸਲ ਦੇਖਦੀ ਹਾਂ।
ਲਹਿਰਾਊਗੀ ਕਿਵੇਂ ਨਹੀਂ ਭਾਗਮਾਨੇ, ਫਸਲ ਜੋ ਮੈਂ ਜਵਾਕਾਂ ਵਾਂਗ ਪਾਲੀ ਆ। ਜਿਵੇਂ ਆਪਾਂ ਆਪਣੇ ਬੱਚਿਆਂ ਦਾ ਖਿਆਲ ਰੱਖਦੇ ਆ ਨਾ, ਉਹਨਾਂ ਦੀ ਸਿਹਤ ਦਾ, ਉਹਨਾਂ ਦੀ ਖੁਰਾਕ ਦਾ, ਠੀਕ ਉਸੇ ਤਰ੍ਹਾਂ ਮੈਂ ਆਪਣੇ ਨਰਮੇ ਦੀ ਫਸਲ ਦਾ ਖਾਦ ਪਾਣੀ ਦਾ ਪੂਰਾ ਧਿਆਨ ਰੱਖਿਆ।
ਮੈਨੂੰ ਵੀ ਦੱਸੋ, ਤੁਸੀਂ ਇਹ ਸਭ ਕੁਝ ਕਿਵੇਂ ਕਰਦੇ ਹੋ?
ਲੈ ਸੁਣ ਫਿਰ ਭਾਗਮਾਨੇ, ਨਰਮੇ ਦੀ ਫਸਲ ਲਈ ਖਾਦ ਪ੍ਰਬੰਧਨ ਤੇ ਪਾਣੀ ਪ੍ਰਬੰਧਨ ਕਿਵੇਂ ਕਰਨਾ। ਖਾਦ ਖੁਰਾਕ ਪ੍ਰਬੰਧਨ। ਪੋਟਾਸ਼ੀਅਮ ਨਾਈਟ੍ਰੇਟ ਦੀ ਵਰਤੋਂ। ਨਰਮੇ ਦੀ ਫਸਲ ਤੇ ਪੋਟਾਸ਼ੀਅਮ ਨਾਈਟ੍ਰੇਟ ਦੀ ਵਰਤੋਂ ਬਹੁਤ ਅਸਰ ਦਿਖਾਉਂਦੀ ਹੈ। ਨਰਮੇ ਦੀ ਫਸਲ ਤੋਂ ਵੱਧ ਝਾੜ ਲੈਣ ਲਈ ਦੋ ਪ੍ਰਤੀਸ਼ਤ ਪੋਟਾਸ਼ੀਅਮ ਨਾਈਟ੍ਰੇਟ ਦੇ ਫੁੱਲਾਂ ਦੀ ਸ਼ੁਰੂਆਤ ਤੋਂ ਲੈ ਕੇ ਹਫ਼ਤੇ-ਹਫ਼ਤੇ ਦੇ ਵਕਫੇ ਤੇ ਚਾਰ ਛਿੜਕਾਅ ਕਰੋ। ਪੋਟਾਸ਼ੀਅਮ ਨਾਈਟ੍ਰੇਟ ਦਾ ਘੋਲ ਤਿਆਰ ਕਰਨ ਲਈ ਦੋ ਕਿਲੋ ਪੋਟਾਸ਼ੀਅਮ ਨਾਈਟ੍ਰੇਟ ਨੂੰ ਸੌ ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਸਪਰੇਅ ਕਰਨਾ ਚਾਹੀਦਾ ਹੈ। ਮੈਗਨੀਸ਼ੀਅਮ ਸਲਫੇਟ ਦੀ ਵਰਤੋਂ। ਜਦੋਂ ਨਰਮਾ ਪੂਰਾ ਫੁੱਲ ਡੋਡੀ ਨਾਲ ਭਰ ਜਾਂਦਾ ਹੈ ਤਾਂ ਉਸ ਸਮੇਂ ਕਈ ਵਾਰ ਮੈਗਨੀਸ਼ੀਅਮ ਦੀ ਘਾਟ ਕਾਰਨ ਨਰਮੇ ਦੇ ਪੱਤੇ ਲਾਲ ਹੋਣ ਲੱਗ ਜਾਂਦੇ ਹਨ। ਬੀਟੀ ਨਰਮੇ ਵਿੱਚ ਪੱਤਿਆਂ ਦੀ ਲਾਲੀ ਦੀ ਰੋਕਥਾਮ ਲਈ ਇੱਕ ਪ੍ਰਤੀਸ਼ਤ ਮੈਗਨੀਸ਼ੀਅਮ ਸਲਫੇਟ, ਇੱਕ ਕਿਲੋ ਮੈਗਨੀਸ਼ੀਅਮ ਸਲਫੇਟ ਨੂੰ ਸੌ ਲੀਟਰ ਪਾਣੀ ਵਿੱਚ ਘੋਲ ਲਓ। ਦੋ ਸਪਰੇਅ ਫੁੱਲ ਡੋਡੀ ਅਤੇ ਟੀਂਡੇ ਬਣਨ ਦੀ ਅਵਸਥਾ ਦੌਰਾਨ ਪੰਦਰਾਂ ਦਿਨ ਦੇ ਵਕਫੇ ਤੇ ਕਰੋ। ਪਾਣੀ ਪ੍ਰਬੰਧਨ। ਨਰਮੇ ਦੀ ਫਸਲ ਨੂੰ ਸੋਕਾ ਨਾ ਲੱਗਣ ਦਿਓ। ਫਸਲ ਨੂੰ ਫੁੱਲ ਨਿਕਲਣ ਅਤੇ ਫਲ ਪੈਣ ਸਮੇਂ ਪਾਣੀ ਦੀ ਘਾਟ ਨਹੀਂ ਆਉਣ ਦੇਣੀ ਚਾਹੀਦੀ। ਨਰਮੇ ਦੀ ਫਸਲ ਇੱਕ ਅਜਿਹੀ ਫਸਲ ਹੈ ਜਿਹੜੀ ਨਾ ਤਾਂ ਜ਼ਿਆਦਾ ਪਾਣੀ ਅਤੇ ਨਾ ਹੀ ਜ਼ਿਆਦਾ ਸੋਕੇ ਨੂੰ ਸਹਾਰ ਸਕਦੀ ਹੈ। ਬਾਰਿਸ਼ ਅਤੇ ਮੌਸਮ ਦੇ ਆਧਾਰ ਤੇ ਨਰਮੇ ਦੀ ਫਸਲ ਨੂੰ ਚਾਰ ਛੇ ਸਿੰਚਾਈ ਦੀ ਜ਼ਰੂਰਤ ਪੈਂਦੀ ਹੈ। ਪਹਿਲੀ ਸਿੰਚਾਈ ਬਿਜਾਈ ਤੋਂ ਚਾਰ ਛੇ ਹਫ਼ਤਿਆਂ ਬਾਅਦ ਅਤੇ ਅਗਲੀਆਂ ਦੋ ਤਿੰਨ ਹਫ਼ਤਿਆਂ ਬਾਅਦ ਮਿੱਟੀ ਦੇ ਕਿਸਮ ਅਤੇ ਬਾਰਿਸ਼ ਦੇ ਆਧਾਰ ਤੇ ਦਿਓ। ਭਾਰੀਆਂ ਜ਼ਮੀਨਾਂ ਵਿੱਚ ਬਰਸਾਤ ਦੌਰਾਨ ਨਰਮਾ ਲੋੜ ਤੋਂ ਜ਼ਿਆਦਾ ਵੱਧ ਜਾਂਦਾ ਹੈ। ਸੰਘਣੀ ਛਤਰੀ ਵਿੱਚ ਸੂਰਜ ਦੀ ਰੋਸ਼ਨੀ ਨਾ ਪਹੁੰਚਣ ਕਾਰਨ ਫੁੱਲ ਅਤੇ ਛੋਟੇ ਟਿੰਡੇ ਝੜਨ ਕਰਕੇ ਝਾੜ ਘਟ ਜਾਂਦਾ ਹੈ। ਅਜਿਹੀਆਂ ਜ਼ਮੀਨਾਂ ਵਿੱਚ ਬੂਟਿਆਂ ਦੇ ਅਣਚਾਹੇ ਵਾਧੇ ਨੂੰ ਰੋਕਣ ਲਈ ਤਿੰਨ ਸੌ ਮਿਲੀਲੀਟਰ ਪ੍ਰਤੀ ਏਕੜ ਚਮਤਕਾਰ ਮੈਪੀਕਿਊਐਟ ਕਲੋਰਾਈਡ ਪੰਜ ਪ੍ਰਤੀਸ਼ਤ ਦੇ ਅੱਸੀ ਜਾਂ ਸੌ ਲੀਟਰ ਪਾਣੀ ਵਿੱਚ ਘੋਲ ਕੇ ਦੋ ਸਪਰੇਆਂ ਬਿਜਾਈ ਤੋਂ ਸੱਠ ਅਤੇ ਪਝੱਤਰ ਦਿਨਾਂ ਮਗਰੋਂ ਕਰੋ। ਪੈਰਾਵਿਲਟ।
ਔੜ ਤੋਂ ਇੱਕਦਮ ਭਾਰੀ ਮੀਂਹ ਪੈ ਜਾਣ ਨਾਲ ਜਾਂ ਭਰਵਾਂ ਪਾਣੀ ਲਾਉਣ ਨਾਲ ਬੂਟੇ ਇੱਕਦਮ ਮੁਰਝਾਉਣ ਲੱਗ ਜਾਂਦੇ ਹਨ ਅਤੇ ਸਮੇਂ ਨਾਲ ਪੱਤੇ ਝੜਨ ਲੱਗ ਜਾਂਦੇ ਹਨ। ਇਸ ਤਰ੍ਹਾਂ ਦੀ ਸਥਿਤੀ ਪੈਰਾਵਿਲਟ ਪੈਦਾ ਹੋਣ ਦੇ ਫਸਲ ਉੱਪਰ ਕੋਬਾਲਟ ਕਲੋਰਾਈਡ ਦਾ ਘੋਲ ਚੌਵੀ ਜਾਂ ਛੱਤੀ ਘੰਟਿਆਂ ਦੇ ਅੰਦਰ ਅੰਦਰ ਸਪਰੇਅ ਕਰੋ। ਕੋਬਾਲਟ ਕਲੋਰਾਈਡ ਦਾ ਘੋਲ ਤਿਆਰ ਕਰਨ ਲਈ ਦਸ ਮਿਲੀਗ੍ਰਾਮ ਕੋਬਾਲਟ ਕਲੋਰਾਈਡ ਪ੍ਰਤੀ ਲੀਟਰ ਪਾਣੀ 'ਚ ਘੋਲ ਕੇ ਸਪਰੇਅ ਕਰੋ। ਕੋਬਾਲਟ ਕਲੋਰਾਈਡ ਦਾ ਅਸਰ ਸਿਰਫ ਉਹਨਾਂ ਬੂਟਿਆਂ ਤੇ ਹੁੰਦਾ ਹੈ ਜੋ ਪੂਰੀ ਤਰ੍ਹਾਂ ਮੁਰਝਾਏ ਨਹੀਂ ਹੁੰਦੇ। ਕਿਉਂ ਭਾਗਮਾਨੇ, ਸਮਝ ਗਈ ਹੁਣ?
ਹਾਂਜੀ ਹਾਂਜੀ, ਚੰਗੀ ਤਰ੍ਹਾਂ ਸਮਝ ਗਈ। ਤਾਂ ਹੀ ਤਾਂ C I P T ਵਾਲੇ ਥਾਂ ਥਾਂ ਤੇ ਪੁਕਾਰ ਰਹੇ ਨੇ, ਖਾਦ ਪਾਣੀ ਦਾ ਵੀਰਾ ਰੱਖੀਏ ਖਿਆਲ, ਨਰਮੇ ਦੀ ਫਸਲ ਨਾ ਹੋਵੇ ਖਰਾਬ।
ਖੇਤੀਬਾੜੀ ਦੀ ਵਧੇਰੇ ਜਾਣਕਾਰੀ ਲਈ ਸਾਡੀ ਐਪ ਡਾਊਨਲੋਡ ਕਰੋ, ਡਿਜੀਟਲ ਫਾਰਮਰ ਨੈਟਵਰਕ।